ਇਹ ਕੀ ਹੁੰਦਾ ਏ? ਆ ਕੀ ਹੁੰਦਾ? ਇਹ ਕੀ ਹੁੰਦਾ? ਆ ਵੇਖੋ ਜੀ, ਆ ਟੀਕੇ ਲਾਉਂਦੇ ਆ ਸੌਫਟੀ ਰੋਡ ਅੰਮ੍ਰਿਤਸਰ। ਬਾਪੂ ਜੀ, ਕੀ ਕਰਨ ਦੇ ਤੁਸੀਂ? ਲਾਗੇ ਖਲੋਤੇ ਡਾਂਗ ਨਹੀਂ ਮੋਹਨ ਦੇ ਦੇ।
ਭਾਈ, ਆਪਾਂ ਕੀ ਕਰੀਏ ਨਾ?
ਨਹੀਂ, ਆ ਫੜਾਓ ਡਾਂਗ ਤੇ ਮੈਂ ਡਾਂਗ ਦੋ।
ਚਲੋ ਕੋਈ ਚਲੋ ਕੋਈ ਬਖਸ਼ੋ।
ਆ ਕੀ ਕਰਨੇ ਆ ਤੂੰ? ਹੈਂ? ਕੀ- ਕੀ ਕਰਨੇ ਆ?
ਹੋ ਗਈ ਚਲੋ ਕੋਈ
ਭਰਾ, ਕੀ ਗਲਤੀ ਹੋ ਗਈ ਪਾਪੇ ਜੀ? ਸਿਆਣੇ ਬਿਆਣੇ ਸਰਦਾਰ ਬੰਦੇ ਜੇ, ਇਹਦੇ ਲਾਗੇ ਖਲੋਤੇ ਜੇ ਤੁਸੀਂ, ਡਾਂਗ ਹੱਥ ਫੜੀ ਹੈ।
ਉਹ ਕੋਈ ਗੱਲ ਉਹ ਅੱਜ ਕੱਲ ਨਹੀਂ ਮੰਨਦੇ, ਅੱਜ ਕੱਲ ਕੱਲ ਦੀ ਸਮਾਂ ਹੀ ਉਹ।
ਕਿਉਂ, ਇਹ ਇਹ ਕੀ ਕਰਨ ਦੀ ਹੈ? ਕੀ ਕਰਨੀ ਨੀ ਤੂੰ? ਕੀ ਕੀ ਕਰਨੀ ਤੂੰ?
ਇਹ ਮੇਰਾ ਸੋਟਾ ਨਾ ਮਾਰ ਤੈਨੂੰ ਅੰਨਾ, ਸੂਈ ਟੁੱਟੀ ਮੇਰੀ ਬਾਂਹ 'ਚ।
ਮਾਰਨਾ ਈ। ਹਾਂ, ਸੂਈ ਬਾਟੀ ਦਾ ਕਿੱਥੇ? ਇਹਨੂੰ ਚੁਕਾਓ ਪੁਲਿਸ ਨੂੰ ਸਟੈਪ।
ਕੋਈ ਨਹੀਂ ਟਿਕਾ, ਤੂੰ ਘਰ ਕਿਹਨੂੰ ਕਰਨਾ ਈ ਘਰ ਫੋਨ?
ਫੋਨ ਲਾਈ ਓਏ ਪੁਲਿਸ ਨੂੰ, ਫੋਨ ਲਾ। ਲਾ ਫੋਨ।
ਕਿਹੜੇ ਐਸਐਚਓ ਨੂੰ ਕਰਨਾ?
ਚੱਲ ਬੁਲਾ। ਆ ਵੇਖੋ ਜੀ, ਆਹ ਟੀਕਾ ਫੜਿਆ ਨੇ ਹੱਥ ਦੇ।
ਖਲੋ ਜਾ। ਕਹਿ ਕਹਿ ਕਹਿ, ਜਿੰਨੂੰ ਕਹਿਣਾ ਈ ਕਹਿ।
ਰੁਕ ਜਾ।
ਤੂੰ ਡਾਂਗ ਮਾਰੀ ਨਾ ਤੈਨੂੰ ਮੈਂ ਦੱਸਦੀ।
ਇੱਕ ਮਿੰਟ ਰੁਕ, ਬਾਬਾ ਜੀ ਦੱਸੋ ਕੀ ਕਰਨ ਦੇ?
ਖਲੋ ਜਾ।
ਟੀਕੇ ਲਾਉਂਦੇ।
ਇਹ ਕੀ ਕਰਨ ਦੇ ਦੱਸੋ?
ਕਿਉਂ ਕਰਨ ਦੇ?
ਪੱਕੇ ਟੀਕੇ ਲਾਉਂਦੇ।
ਉਹਨੂੰ ਨਸ਼ਾ ਲਗਾ ਜਾਂ ਤੇ ਪੱਲਿਓ ਕਰਦੇ।
ਇੱਕ ਮਿੰਟ ਰੁਕ, ਓਏ ਫੋਨ ਲਾ ਥਾਣੇ, ਫੋਨ ਲਾਈ।
ਕੋਈ ਸਾਨੂੰ ਪੈਸੇ ਦਿੰਦਾ? ਲਾਲਾ ਉਠਾਣਾ ਮਾਲ ਮੰਡੀ ਚੱਲ ਆ।
ਇੱਕ ਸੌ ਬਾਰਾਂ ਨੂੰ ਫੋਨ ਲਾ। ਚੱਲ ਚੱਲ, ਮੋਟਰ ਚੱਲ ਚਲੀਏ।
ਚੱਲ ਆ, ਮਾਲ ਮੰਡੀ।
ਬਹਿ ਪਾਪੇ ਨੂੰ ਬਹਾਨਾ।
ਉਹਨਾਂ ਨੂੰ ਪਤਾ ਰੋਜ਼ ਕਰਦੇ ਨਸ਼ਾ।
ਚੱਲ ਆ, ਚੱਲ ਆ।
ਉਹਨਾਂ ਨੂੰ ਪਤਾ ਰੋਜ਼ ਨਸ਼ਾ ਕਰਦੇ ਆ।
ਕਿਹਦੇ ਕੋਲ ਲੈ ਕੇ ਆਈ ਹੈ? ਕਿਹਦੇ ਕੋਲ ਲੈ ਕੇ ਆਈ ਹੈ?
ਕੀ?
ਕਿਹਦੇ ਕੋਲ ਲੈ ਕੇ ਆਈ ਹੈ?
ਮੈਂ ਜਿੱਥੋਂ ਮਰਜ਼ੀ ਲਿਆਂਦਾ ਕਿਉਂ, ਮੈਂ ਜਿੱਥੋਂ ਮਰਜ਼ੀ ਲਿਆਂਦਾ
ਕਿਹਦੇ ਕੋਲ ਲੈ ਕੇ ਆਈ ਦੱਸ? ਇੱਧਰ ਆ, ਕਿੱਥੋਂ ਲਿਆ ਨਸ਼ਾ?
ਇਹਨੇ ਲਿਆਂਦਾ।
ਸਮਾਨ ਕਿੱਥੋਂ ਲਿਆ?
ਇਹਨੇ ਲਿਆਂਦਾ।
ਨਹੀਂ, ਉਹ ਤੋਂ ਲਿਆ।
ਓਏ ਕਰ ਕਰ ਗੱਡੀ ਕਰ ਕਰ।
ਜਾ ਤੂੰ ਇੱਥੇ ਲੈ ਆ ਪੁਲਿਸ ਲੈ ਗਿਆ ਜਾ ਕੋਈ।
ਚੱਲ ਚੱਲ, ਲਿਆਉਣਾ ਹੁਣੇ ਮੈਂ ਪੁਲਿਸ। ਚੱਲ। ਟੀਕਾ ਕਿੱਥੇ ਫੜਾ ਟੀਕਾ?
ਕਿਉਂ ਕਿਉਂ ਫੜਾਈਏ? ਕਿਹੜੀ ਗੁੱਜੀ ਚ ਫੜਾਈਏ?
ਨਹੀਂ, ਇੱਕ ਮਿੰਟ ਬਾਪੂ, ਇੱਕ ਮਿੰਟ ਰੁਕ, ਰੁਕ।
ਪੈਸੇ ਖਰਚੇ ਅਸੀਂ।
ਅੱਜ ਕੱਲ ਉਹ ਦਸ ਕੀ ਆ ਅਧਾਈ ਆ।
ਯਾਰ ਮੈਨੂੰ
ਨਹੀਂ ਨਹੀਂ ਬਾਪੂ, ਇੱਕ ਮਿੰਟ ਰੁਕ।
ਮੇਰੇ ਡਾਂਗਾ ਮਾਰੀ ਜਾਂਦਾ।
ਉਹ ਮੇਰੇ ਨਾਲ ਹੀ ਆਇਆ, ਉਹ ਮੇਰੇ ਨਾਲ ਹੀ ਆਇਆ ਉਹ।
ਕੌਣ ਆਇਆ?
ਆ ਮੇਰੇ ਨਾਲ ਹੀ ਉਹ।
ਫਿਰ ਕੀ ਤੇਰੇ ਨਾਲ ਆਇਆ ਤੇ?
ਆਹੋ।
ਉਹਨੇ ਪੁੱਛਿਆ ਵਾ ਤੇ ਮੈਂ ਦੱਸਿਆ।
ਸਮਾਨ ਕਿੱਥੋਂ ਲਿਆਈ ਇਹ ਦੱਸ?
ਜਿੱਥੋਂ ਮਰਜ਼ੀ ਲਿਆਂਦਾ ਹੋਵੇ।
ਆ ਵੇਖੋ ਜੀ, ਆ ਸੌਫਟੀ ਰੋਡ ਅੰਮ੍ਰਿਤਸਰ ਦੀ ਵੀਡੀਓ ਆ। ਵੇਖੋ, ਆ ਟੀਕਾ ਲਾਉਂਦੀ ਇੱਥੇ ਬਹਿ ਕੇ।
ਬੜੀ ਵੀਡੀਓ
ਤੇ ਆ ਭਈਆ ਭੈਣ ਚੋਰ ਤੇ ਇਹਦੇ ਕੀ ਕਰ ਕੀ ਕਰਨੇ ਆ?
ਭਰਾ ਮਾਰੀ ਜਾਨਾ ਆ।
ਇਹ ਕੀ ਕਰਨੇ ਆ? ਕਿਉਂ ਟੀਕਾ ਲਵਾਉਂਦੇ ਨੇ ਦੱਸ?
ਮੈਂ
ਚੱਲ ਥਾਣੇ ਆ, ਚੱਲ ਥਾਣੇ।
ਤੂੰ ਲੱਛਣ ਵੇ ਕਿੱਦਾਂ ਡਾਂਗਾ ਮਾਰਦਾ।
ਤੇਰੀ ਵੀਡੀਓ ਤੇਰੀ ਸਵੇਰੇ ਥਾਣੇ ਦਿੰਦਾ ਮੈਂ ਤੇਰੀ।
ਖਲਾਇਆ ਤਾਂ ਮੈਨੂੰ
ਰੁਕ ਤੇਰੀ। ਚਲਾ ਚਲਾ ਥਾਣੇ ਆ।
ਤੇਰਾ ਘੱਗਰ ਨਾ ਖਲਾਇਆ ਤੇ ਤੂੰ ਕਿੱਦਾਂ ਡਾਂਗ ਮਾਰੀ?
ਚੱਲ ਥਾਣੇ। ਤੂੰ ਬੁਲਾ ਜਿਹਨੂੰ ਬੁਲਾਉਣਾ ਬੁਲਾ।
ਤੂੰ ਡਾਂਗ ਕਿਹਨੂੰ ਪੁੱਛ ਕੇ ਮਾਰੀ?
ਤੂੰ ਬੁਲਾ ਮਾਰੀ ਆ। ਚੰਗੇ ਕੰਮ ਕਰਦੇ ਜੇ?
ਹੈਂ? ਆਹੋ, ਚੰਗੇ ਕਰਨੇ ਆਪਦੇ ਪੱਲਿਓ ਕਰਨੇ।
ਆ ਲੋਕੀ ਵੇਖ ਕੇ ਲੰਘਣ ਦੇ, ਤੂੰ ਕੀ ਵੇਖ ਕੇ ਲੰਘਣ ਦੇ?
ਤੇ ਕੋਈ ਨੀ ਵੇਖ ਲੈਂਦੇ।
ਕੀ ਸਿਖਾਉਂਦੇ ਲੋਕਾਂ ਨੂੰ ਤੁਸੀਂ?
ਕੋਈ ਗੱਲ ਨਹੀਂ, ਵੇਖ ਲੈਂਦੇ।
ਬੁਲਾਵਾ ਪੁਲਿਸ ਦੇ ਲਾਈ।
ਬੁਲਾ ਲਾ ਪੁਲਿਸ ਨੂੰ। ਉਹ ਵੇ ਗੱਡੀ ਲੱਗੀ ਮਾਲ ਮੰਡੀ ਵਾਲੇ।
ਚੱਲ ਚੱਲ ਆ ਫਿਰ।
ਆਵੇ ਕਾਲੀ ਗੱਡੀ, ਜਾ ਲੈ ਆ।
ਇਹ ਕੀ ਹੁੰਦਾ ਏ? ਆ ਕੀ ਹੁੰਦਾ? ਇਹ ਕੀ ਹੁੰਦਾ? ਆ ਵੇਖੋ ਜੀ, ਆ ਟੀਕੇ ਲਾਉਂਦੇ ਆ ਸੌਫਟੀ ਰੋਡ ਅੰਮ੍ਰਿਤਸਰ। ਬਾਪੂ ਜੀ, ਕੀ ਕਰਨ ਦੇ ਤੁਸੀਂ? ਲਾਗੇ ਖਲੋਤੇ ਡਾਂਗ ਨਹੀਂ ਮੋਹਨ ਦੇ ਦੇ।
ਭਾਈ ਆਪਾਂ।